ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਕਬੀਰ। ਗਗਨ ਦਮਾਮਾ ਵਾਜਿਓ, ਪਰਿਓ ਨਿਸ਼ਾਨੇ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੇ ਖੇਤ। ਕੀ ਸਮਝਾਉਂਦੇ ਆ ਭਗਤ ਜੀ? ਇਹ ਭਗਤ ਜੀ ਦੀ ਭਗਤ ਬਾਣੀ ਹੈ, ਬਹੁਤ ਪਹਿਲਾਂ ਦੀ, ਭਗਤ ਕਾਲ ਵੇਲੇ ਦੀ, ਪਰ ਇਹ ਸ਼ਲੋਕ ਨੂੰ ਇਤਿਹਾਸ ਨਾਲ ਜੋੜਿਆ ਹੋਇਆ ਨਹੀਂ ਭਾਈ। ਭਗਤ ਜੀ ਕੀ ਸਮਝਾਉਣਾ ਚਾਹੁੰਦੇ ਹੈ, ਇਹਨੂੰ ਆਪਾਂ ਬਹੁਤ ਗੰਭੀਰਤਾ ਨਾਲ, ਉਹਦੀ ਰਹਿਮਤ ਨਾਲ ਹੱਥਾਂ ਜੋੜੀ ਕਰਕੇ ਸਾਨੂੰ ਗੁਰ ਕੇ ਬਚਨ, ਜਿਹੜੀ ਬਾਣੀ ਹੈ, ਰੱਬੀ ਬਾਣੀ, ਸਾਨੂੰ ਸਮਝ ਆ ਜਾਵੇ। ਅਸੀਂ ਸੰਸਾਰ ਨਾਲ ਜੋੜੀ ਜਾਂਦੇ ਹਾਂ, ਕਹਿੰਦੇ ਹਾਂ ਧੁਰ ਕੀ ਬਾਣੀ ਆਈ, ਫਿਰ ਵੀ ਸੰਸਾਰੀ ਗੱਲਾਂ ਕਰੀ ਜਾਂਦੇ ਹਾਂ। ਅਗਿਆਨੀ ਹੈ, ਆਪਣੀ ਮੱਤ ਨਾਲ ਇਹਨੂੰ ਅਰਥਾਉਣਾ ਚਾਹੁੰਦੇ, ਨਹੀਂ ਭਾਈ। ਤੇ ਭਗਤ ਜੀ ਕੀ ਸਮਝਾਉਂਦੇ ਆ? ਗਗਨ ਦਮਾਮਾ ਵਾਜਿਓ, ਪਰਿਓ ਨਿਸ਼ਾਨੇ ਘਾਓ। ਗਗਨ ਕੀ ਹੈ? ਗਗਨ ਹਿਰਦਾ, ਮਨ ਰੂਪੀ ਹਿਰਦਾ। ਜਦੋਂ ਮਨ ਸ਼ਾਂਤ ਹੋ ਜਾਂਦਾ ਹੈ, ਝਗੜਾ ਖਤਮ ਹੋ ਜਾਂਦਾ ਹੈ, ਮਨ ਬੁੱਧੀ ਦੀ ਕਲਪਨਾ ਕਾਲ ਤੋਂ ਮੁਕਤ ਹੋ ਜਾਂਦੇ ਨੇ, ਇਹ ਉਸ ਅਵਸਥਾ 'ਚ ਜਾ ਕੇ ਇਹ ਸ਼ਬਦ ਗੁਰੂ ਪ੍ਰਗਟ ਹੁੰਦਾ ਹੈ। ਫਿਰ ਸੰਸਾਰ ਦੀਆਂ ਲੜਾਈਆਂ ਖਤਮ ਹੋ ਜਾਂਦੀਆਂ ਨੇ, ਜੀਵ ਨਿਰਭਉ ਹੋ ਜਾਂਦਾ ਹੈ, ਨਿਰਵੈਰ ਹੋ ਜਾਂਦਾ ਹੈ। ਉਹੀ ਭਗਤ ਜੀ ਆਪਾਂ ਨੂੰ ਸਮਝਾਉਂਦੇ ਨੇ, ਪਰ ਅਸੀਂ ਇਹਨੂੰ ਸੰਸਾਰ ਇਤਿਹਾਸ ਨਾਲ ਜੋੜਿਆ ਹੋਇਆ, ਨਹੀਂ ਭਾਈ। ਦਮਾਮਾ ਹੁੰਦਾ ਹੈ, ਲੜਾਈ ਨੂੰ ਬੰਦ ਕਰਨ ਸਮੇਂ ਵਜਾਉਂਦੇ ਸੀ, ਹਾਥੀ ਦੇ ਉੱਪਰ ਰੱਖਿਆ ਜਾਂਦਾ ਹੈ ਦਮਾਮਾ। ਇਹ ਵੱਡੇ ਜਾਨਵਰਾਂ ਦੀ ਖੱਲ ਦਾ ਬਣਦਾ ਹੈ। ਜਿਹੜੇ ਨਗਾਰੇ, ਭੇਰੀਆਂ, ਉਹ ਛੋਟੇ ਹੁੰਦੇ ਲੜਾਈ ਵੇਲੇ ਉਹ ਬੋਲੇ ਜਾਂਦੇ ਸੀ ਤਾਂ ਲੜਾਈ ਸ਼ੁਰੂ, ਜੰਗ ਸ਼ੁਰੂ ਹੋ ਜਾਂਦੀ ਸੀਗੀ। ਜਦੋਂ ਜੰਗ ਨੂੰ ਬੰਦ ਕਰਨਾ ਸੀਗਾ ਤਾਂ ਫਿਰ ਕਿਵੇਂ ਬੰਦ ਕੀਤਾ ਜਾਵੇ ਭਾਈ? ਫਿਰ ਦਮਾਮਾ ਵੱਜਦਾ ਸੀਗਾ। ਇੱਥੇ ਭਗਤ ਜੀ ਦੇ ਵੀ ਉਹੀ ਕਿਰਪਾ ਹੋਈ ਅਕਾਲ ਪੁਰਖ ਦੀ, ਜਦੋਂ ਉਹਨਾਂ ਦਾ ਜਿਹੜਾ ਜੀਵਨ ਸੀ, ਆਪਾਂ ਕਹਿ ਲਈਏ ਲੋਕ ਤੋਂ ਪਰਲੋਕ ਧਿਆਨ ਕਰਕੇ ਉਹ ਪਹੁੰਚ ਗਏ, ਸੱਚਖੰਡ ਦੇ ਵਾਸੀ ਬਣੇ ਨੇ। ਉਹ ਅਵਸਥਾ ਦੀ ਗੱਲ ਭਗਤ ਜੀ ਸਮਝਾਉਂਦੇ ਨੇ। ਉਹ ਦਮਾਮਾ ਤਾਂ ਲੜਾਈ ਬੰਦ ਕਰਨ ਵੇਲੇ ਵਜਾਈਦਾ, ਫਿਰ ਆਪਣੀ ਵੀ ਲੜਾਈ ਬੰਦ ਹੋ ਜਾਂਦੀ ਹੈ। ਹਿੰਦੂ ਮੁੱਲਾ ਛੋਡੇ ਦੋਊ, ਹਮਰਾ ਝਗੜਾ ਰਹਾ ਨਾ ਕੋਊ। ਭਗਤ ਜੀ ਕਹਿੰਦੇ ਇਹ ਸੰਸਾਰ ਐਵੇਂ ਲੜਾਈ ਚੱਲਦੀ ਰਹਿੰਦੀ ਹੈ। ਹਿੰਦੂ ਅੰਨ੍ਹਾ, ਤੁਰਕੂ ਕਾਣਾ, ਦੋਹੂੰ ਤੇ ਗਿਆਨੀ ਸਿਆਣਾ। ਜਿਹਨੂੰ ਗਿਆਨ ਹੋ ਜਾਂਦਾ ਗੁਰ ਸ਼ਬਦ ਦਾ, ਉਹ 'ਤੇ ਕਿਰਪਾ ਰਹਿਮਤ ਹੋ ਜਾਂਦੀ ਹੈ, ਉਹਦਾ ਸੰਸਾਰ ਨਾਲੋਂ ਝਗੜਾ ਖਤਮ ਹੋ ਜਾਂਦਾ।
ਭਗਤ ਜੀ ਕਹਿੰਦੇ ਸ਼ਬਦ ਗੁਰੂ ਪ੍ਰਗਟ ਹੋ ਗਿਆ, ਕਿਰਪਾ ਰਹਿਮਤ ਹੋ ਗਈ, ਦਮਾਮਾ ਵੱਜਦਾ, ਉਹਦੀ ਆਵਾਜ਼ ਤਾਂ ਆਉਂਦੀ ਹੈ। ਨਿਸ਼ਾਨੇ ਤੋਂ ਭਾਵ ਘਾਓ। ਜੇ ਆਪਾਂ ਉਹਨੂੰ ਗੱਭਿਓਂ ਵਜਾਵਾਂਗੇ ਤਾਂ ਪੂਰੀ ਆਵਾਜ਼ ਆਊਗੀ, ਜੇ ਸਾਈਡ ਤੋਂ ਵਜਾਵਾਂਗੇ ਪੂਰੀ ਆਵਾਜ਼ ਨਹੀਂ ਆਉਂਦੀ। ਪੂਰੀ ਸੁਰਤ ਸ਼ਬਦ ਨਾਲ ਜਦੋਂ ਜੁੜਦੀ ਹੈ, ਉਹੀ ਭਗਤ ਜੀ ਕਹਿੰਦੇ ਨੇ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਦਾਓ ਤੇ ਆ ਗਿਆ ਜੀਵਨ। ਹੁਣ ਸੰਸਾਰ ਵੀ ਦਾਓ ਖੇਲਦਾ ਹੈ, ਕੋਈ ਬਾਜੀ ਹਾਰ ਜਾਂਦਾ, ਇੱਥੇ ਭਗਤ ਜੀ ਬਾਜੀ ਜਿੱਤ ਕੇ ਜਾ ਰਹੇ ਨੇ। ਖੇਤ ਹਿਰਦੇ ਭਾਵ ਸਰੀਰ ਦੇ ਵਿੱਚ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੰਸਾਰ ਨੂੰ ਸਮਝਾਉਣ ਦੀ ਸਮਰੱਥਾ ਪ੍ਰਾਪਤ ਹੁੰਦੀ ਹੈ, ਜਿਵੇਂ ਆਪਾਂ ਨੂੰ ਜਪਜੀ ਸਾਹਿਬ ਦੇ ਵਿੱਚ ਸਮਝਾਇਆ ਗਿਆ। ਗਿਆਨ ਖੰਡ ਮੇ ਗਿਆਨ ਪ੍ਰਚੰਡ ਤਿਥੇ ਨਾਦ ਵਿਨੋਦ ਕੋਡ ਆਨੰਦ। ਉਹ ਨਾਦ ਸ਼ਬਦ ਗੁਰੂ ਜਦੋਂ ਪ੍ਰਚੰਡ ਗਿਆਨ ਹੋ ਜਾਂਦਾ ਹੈ, ਮਨ ਬੁੱਧੀ ਸੁਰਤ ਕਹਿ ਲਈ ਆਪਾਂ ਅੰਤਰਾਤਮਾ ਨਾਲ ਜੁੜ ਜਾਂਦੇ ਨੇ, ਉਸ ਅਵਸਥਾ 'ਚ ਪ੍ਰਾਪਤੀ ਹੁੰਦੀ ਹੈ। ਇੱਥੇ ਭਗਤ ਜੀ ਵੀ ਉਹੀ ਗੱਲ ਕਰ ਰਹੇ ਨੇ, ਉਹੀ ਸੂਰਮਾ ਭਾਈ ਜਾ ਕੋ ਹਰ ਰੰਗ ਲਾਗਾ ਇਸ ਯੁੱਗ ਮੇ ਸੋ ਕਹੀਅਤ ਹੈ ਸੂਰਾ। ਉਹ ਸੂਰਮਾ ਫਿਰ ਲੜਾਈ ਬੰਦ ਕਰਾਉਂਦਾ ਹੈ, ਜਿਹੜੇ ਧਰਮ ਆਪਸ ਵਿੱਚ ਹੀ ਲੜਦੇ ਉਹਨਾਂ ਨੂੰ ਸਮਝਾਉਂਦੀ ਹੈ ਬਾਣੀ, ਸਾਰਿਆਂ ਦੀਆਂ ਕਮੀਆਂ ਸਮਝਾਉਂਦੀ ਹੈ। ਆਪਾਂ ਵੀ ਤੇ ਭਾਈ ਪ੍ਰਾਪਤੀ ਕਰਨੀ ਹੈ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ। ਉਹੀ ਸੂਰਮਾ ਹੈ ਜਿਹੜਾ ਦੀਨ ਤੋਂ ਭਾਵ ਸੱਚ ਖਾਤਰ, ਸੱਚ ਦੇ ਪ੍ਰੇਮ ਖਾਤਰ ਲੜਾਈ ਕਰਦਾ ਹੈ। ਪਰ ਆਪਾਂ ਤਾਂ ਲੜਾਈ ਕਾਹਦੀ ਖਾਤਰ ਕਰਦੇ ਹਾਂ? ਮਾਇਆ ਖਾਤਰ, ਰਾਜਪਾਟ ਖਾਤਰ। ਨਹੀਂ ਭਾਈ, ਕੁਰਾਹੇ ਪਏ ਹੋਏ ਹਾਂ ਆਪਾਂ। ਜੋ ਜੋ ਜਗਤ ਮੇ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹੋ ਚਲਾਣਾ। ਇਹ ਗਲਤੀ ਨਹੀਂ ਕਰਨੀ। ਸੂਰਮਾ ਉਹੀ ਹੈ ਭਾਈ ਜਿਹਨੇ ਪਹਿਚਾਨ ਲਈ ਸੱਚ ਨਾਲ, ਗੁਰਸ਼ਬਦ ਦੀ ਗਿਆਨ ਦੀ ਕਿਰਪਾ ਲੈ ਕੇ ਉਹੀ ਸੱਚ ਦੀ ਲੜਾਈ ਲੜਦੇ ਨੇ। ਦੀਨ ਕੇ ਹੇਤ ਸੱਚ ਭਾਵ ਸੱਚ ਦੇ ਧੜੇ ਚਲੇ ਜਾਂਦੇ ਨੇ। ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾਡੇ ਖੇਤ। ਉਹ ਆਪਦੇ ਗਿਆਨ ਨਾਲ, ਗਿਆਨ ਦੀ ਤਲਵਾਰ ਨਾਲ, ਜਿਵੇਂ ਆਪਾਂ ਕਹਿੰਦੇ ਹਾਂ ਵੀ ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਾਈਆਂ। ਨਹੀਂ ਭਾਈ, ਪੀਰੀ ਦੀ ਹੁੰਦੀ ਹੈ ਗਿਆਨ ਦੀ, ਮੀਰੀ ਦੀ ਹੁੰਦੀ ਹੈ ਲੋਹੇ ਦੀ। ਇਹਨੂੰ ਸਮਝਣ ਦੀ ਲੋੜ ਹੈ ਭਾਈ। ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ, ਜਿਵੇਂ ਗੁਰੂ ਸਾਹਿਬ ਨੇ ਸਮਝਾਇਆ ਦਸਮ ਪਾਤਸ਼ਾਹ ਨੇ, 1.25 ਲੱਖ ਸੇ ਇੱਕ ਲੜਾਊਂ। ਪੰਚਮ ਪਾਤਸ਼ਾਹ ਨੇ ਸਮਝਾਇਆ ਸੁਖਮਨੀ ਸਾਹਿਬ 'ਚ, ਬ੍ਰਹਮ ਗਿਆਨੀ ਕੇ ਸੰਗ ਜਪੇ ਸਗਲ ਸੰਸਾਰ। ਇਹ ਬ੍ਰਹਮ ਗਿਆਨ, ਬ੍ਰਹਮੰਡ ਦਾ ਗਿਆਨ, ਇਹ ਭਾਗਾਂ ਨਾਲ ਮਿਲਦਾ ਹੈ। ਖੇਤ ਤੋਂ ਭਾਵ ਹਿਰਦਾ, ਉਹ ਫਤਿਹ ਕਰਕੇ ਜਾਂਦੇ ਨੇ ਸੰਸਾਰ ਦੇ ਵਿੱਚ, ਉਹਨਾਂ ਦੀ ਫਤਿਹ ਹੁੰਦੀ ਹੈ। ਨਾਨਕ ਗੁਰ ਤੇ ਤਿੱਥ ਪਾਈ ਫਤਿਹ ਪਈ ਮਨ ਜੀਤ। ਜਿਨ੍ਹਾਂ ਨੇ ਮਨ ਨੂੰ ਜਿੱਤ ਲਿਆ, ਉਹਨਾਂ ਦੇ ਅੰਦਰ ਇਹ ਦਮਾਮਾ ਪ੍ਰਗਟ ਹੁੰਦਾ ਹੈ। ਦਮਾਮਾ ਤੋਂ ਭਾਵ ਸ਼ਬਦ ਗੁਰੂ। ਫਿਰ ਲੋਕ ਪਰਲੋਕ ਦਾ ਉਹ ਜੀਵ ਕੋਈ ਵੀ ਹੋ ਸਕਦਾ ਹੈ, ਲੋਕ ਪਰਲੋਕ ਦਾ ਵਾਸੀ ਕਹਿ ਸਕਦੇ ਹਾਂ ਉਹਨੂੰ ਆਪਾਂ, ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਆਪਾਂ ਵੀ ਤੇ ਭਾਈ ਪ੍ਰਾਪਤੀ ਕਰਨੀ ਹੈ। ਜੇ ਇਹਨੂੰ ਅਸੀਂ ਇਤਿਹਾਸ ਨਾਲ, ਸੰਸਾਰ ਨਾਲ ਜੋੜੀ ਗਏ ਤੇ ਇਹ 'ਚ ਕੁਛ ਨਹੀਂ ਪ੍ਰਾਪਤ ਹੋਣਾ ਭਾਈ। ਆਪਾਂ ਗੁਰੂ ਭਗਤ ਸਾਹਿਬਾਨਾਂ ਦੀ ਰੀਸ ਨਹੀਂ ਕਰਨੀ, ਉਹਨਾਂ ਦੇ ਦਰਸਾਏ ਰਾਹ 'ਤੇ ਚੱਲਣਾ। ਗੁਰ ਕਿਹਾ ਸੋ ਕਾਰ ਕਮਾਓ, ਗੁਰ ਕਰਨੀ ਕਾਹੇ ਕੋ ਧਾਓ। ਗੁਰੂ ਦੀ ਬਰਾਬਰੀ ਕਰਦੇ ਹਾਂ ਤਾਂ ਹੀ ਦੇਖ ਲਓ ਫਿਰ ਅੱਜ ਕੀ ਹਾਲ ਹੈ ਭਾਈ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ, ਸੁਣੀਏ, ਵਿਚਾਰੀਏ, ਸਾਡਾ ਮਨ ਟਿਕ ਜਾਵੇ, ਸਾਡੇ ਵੀ ਅੰਦਰ ਇਹ ਦਬਾਮਾ ਗੁਰ ਸ਼ਬਦ ਭਾਵ ਸ਼ਬਦ ਗੁਰੂ ਉਹ ਪ੍ਰਗਟ ਹੋ ਜੇ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।